ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਮੈਂ ਅਸ਼ੁਦੀਪ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਮਾਮੂਲੀ ਝਗੜੇ ਤੋਂ ਬਾਅਦ ਦੇਖੋ ਨੌਜਵਾਨ ਦਾ ਕੁੱਟ-ਕੁੱਟ ਕੇ ਕੀ ਕਰਤਾ ਹਾਲ।
ਝਗੜਾ ਇਹਦੇ ਨਾਲ ਹੀ ਇਹ ਇਹ ਖਾਲੀ ਹੱਥੀਂ ਵਿਚਾਰਾ, ਕੋਈ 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 ਪਤਾ ਨਹੀਂ ਕੀ ਦੱਸਦੇ, ਕੋਈ ਗੋਲ ਜਾਂ ਬੈਟ ਉਹਨੂੰ ਕਹਿੰਦੇ ਬਸ ਉਹਨੇ ਮਾਰਿਆ ਇਹਦੇ, ਦੋ ਤਿੰਨ ਮਾਰਿਆ, ਛਾਤੀ ਤੇ ਵੱਜ ਗਏ ਆ ਤੇ ਕੋਲ ਲੱਤਾਂ ਲੁੱਤਾਂ ਤੇ ਹੀ ਮਾਰੇ ਆ। ਤੇ ਇਹ ਘਰ ਆਣ ਕੇ ਸੌਂ ਗਿਆ, ਮੁੜ ਕੇ ਨਹੀਂ ਉੱਠਿਆ ਇਹ ਰਾਤ।
ਰੋਂਦੀ ਕੁਰਲਾਉਂਦੀ ਪਤਨੀ ਦਾ ਨਹੀਂ ਦੇਖ ਹੁੰਦਾ ਹਾਲ।
ਰਾਤ ਨੂੰ ਸਾਰੇ ਪੀਂਦੇ, ਉਹ ਵੀ ਪੀਂਦਾ ਸੀ ਜਿਹਨੇ ਮਾਰਿਆ, ਇਹ ਵੀ ਪੀਂਦਾ ਸੀ। ਹਾਂਜੀ, ਨਹੀਂ ਜਨਾਨੀ ਨੂੰ ਮੁੜ ਕੇ ਬਾਅਦ ਚ ਆਣ ਕੇ ਮਾਰਿਆ ਫਿਰ।
ਜ਼ਖਮਾਂ ਦੀ ਤਾਬ ਨਾ ਸਹਾਰਦਿਆਂ ਨੌਜਵਾਨ ਮਜ਼ਦੂਰ ਨੇ ਤੋੜਿਆ ਦਮ।
ਡੈੱਡ ਬੋਡੀ ਭੇਜੀ ਆ ਅਸੀਂ ਪੋਸਟਮਾਰਟਮ ਵਾਸਤੇ, ਵੇਖਦੇ ਹਾਂ ਜੋ ਵੀ ਪ੍ਰਤੱਖ ਕਾਰਨ ਹੋਣਗੇ ਉਹ ਕਾਰਵਾਈ ਕਰਾਂਗੇ।
ਦੀਵਾਲੀ ਦੇ ਤਿਉਹਾਰ ਮੌਕੇ ਬਜ਼ੁਰਗ ਔਰਤ ਨਾਲ ਵਾਪਰਿਆ ਮੰਦਭਾਗਾ ਹਾਦਸਾ।
ਉਹਨਾਂ ਦੇ ਨਾ ਪੇਟ 'ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ ਅਸੀਂ ਨੀਚੇ ਲੈ ਕੇ ਗਏ ਅਤੇ ਕਾਫੀ ਡੂੰਘਾ ਜ਼ਖਮ ਸੀਗਾ ਅਤੇ ਸਰ ਅਸੀਂ ਸਿਵਲ ਹੋਸਪਿਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ।
ਆਪਰੇਸ਼ਨ ਤੋਂ ਬਾਅਦ ਹੋਇਆ ਵੱਡਾ ਖੁਲਾਸਾ।
ਤੇ ਆਲ ਦੁਆਲੇ ਸਾਰੇ ਬੰਬ ਚੱਲਣ ਡਏ ਸੀ, ਅਸ- ਚੱਲਣ ਡਏ ਸੀ ਤੇ ਉਹ ਖਲੋਤੀ ਆ ਆਣ ਕੇ ਤੇ ਉਹਨੇ ਵੱਖੀ ਫੜ ਲਈ ਆ, ਉੱਥੇ ਡਿੱਗ ਪਈ ਆ ਤੇ ਇਹਨਾਂ ਦੇ ਦਿਲ 'ਚ ਵੀ ਇਹ ਬੰਬ ਬੁੰਬ ਵੱਜ ਗਿਆ ਹੈ ਕੋਈ।
ਪਰਿਵਾਰ 'ਚ ਬਣਿਆ ਸਹਿਮ ਦਾ ਮਾਹੌਲ।
ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ।
ਪੂਰੀ ਖਬਰ ਸੁਣ ਤੁਹਾਡੇ ਵੀ ਪੈਰਾਂ ਹੇਠੋਂ ਖਿਸਕ ਜਾਵੇਗੀ ਜ਼ਮੀਨ।
ਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਬਿਮਲਾ ਦੇਵੀ ਆ, ਉਹ ਇੰਜਰਡ ਹੋਈ ਆ, ਉਹਦੇ ਆਣ ਕੇ ਹਾਸਲ ਕਰੋ ਬਿਆਨ, ਕਾਰਵਾਈ ਕਰੋ।
police ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ। ਵਿਦੇਸ਼ ਭੇਜਣ ਦੇ ਨਾਂ ਤੇ ਨੌਜਵਾਨ ਨੇ ਮਾਰੀ ਲੱਖਾਂ ਰੁਪਇਆਂ ਦੀ ਠੱਗੀ।
ਇਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਕਿ ਮੈਨੂੰ ਕਿ ਅੱਜ ਆ ਕੇ ਤੇ ਆਪਣੇ ਬਾਕੀ ਡਾਕੂਮੈਂਟ ਲੈ ਜਾਣ, ਜੋ ਕਿ ਕੰਪਨੀ ਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਬਾਕੀ ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ, ਸਤਾਈ ਤਰੀਕ ਦੀ ਵੀਜ਼ਾ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ, ਅਤੇ ਅੱਜ ਮੈਨੂੰ ਅੰਮ੍ਰਿਤਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ। ਅੱਜ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਗਿਆਰਾਂ ਵਜੇ ਆਏ ਆ ਤੇ ਅੱਜ ਆਫਿਸ ਬੰਦ ਆ ਸਵੇਰ ਦਾ।
ਦੇਖੋ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਬਣਾਇਆ ਠੱਗੀ ਦਾ ਸ਼ਿਕਾਰ।
ਇਹਦਾ ਹੈਗਾ ਸੀ ਗੁਰਵੀਰ ਸਿੰਘ, ਸਾਨੂੰ ਦੱਸਿਆ ਹੋਇਆ ਨਾਮ, ਐਪਰੋਪਰੇਟਰ ਹੈਗਾ ਹਰਪ੍ਰੀਤ ਸਿੰਘ, ਠੀਕ ਆ, ਇਹ ਦੱਸਿਆ ਹੋਇਆ ਸਾਨੂੰ। ਤੇ ਇੱਕ ਮੁੰਡਾ ਸੀ ਸਹਿਜ, ਇੱਕ ਮੁੰਡਾ ਸੀ ਸਿਮਰਨ।
ਇਮੀਗ੍ਰੇਸ਼ਨ ਦੀ ਆੜ 'ਚ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਬਣਾ ਰਿਹਾ ਸੀ ਮੂਰਖ।
ਨਾ ਸੱਠ ਹਜ਼ਾਰ ਰੁਪਏ ਦੀ ਠੱਗੀ ਹੋਈ ਹੈ। ਇਹ ਮੈਨੂੰ ਆਫਰ ਲੈਟਰ ਦਿਖਾਇਆ ਗਿਆ ਸੀਗਾ ਕਿ ਤੇਰਾ ਆਫਰ ਲੈਟਰ ਆ ਗਿਆ, ਵਰਕ ਆਫਰ ਲੈਟਰ, ਜਿਹਦੇ ਵਿੱਚ ਕਿ ਮੇਰੀ company triple white company group ਸੀਗਾ ਤੇ ਮੈਨੂੰ ਕਹਿੰਦੇ ਪਏ ਕਿ ਚੌਦਾਂ ਲੱਖ ਰੁਪਇਆ ਹੋਰ ਦੇ ਤੇ ਤੇਰੇ ਤੈਨੂੰ ਬਾਹਰ ਭੇਜ ਦੇਣਾ ਹੈ।
ਡ੍ਰੀਮ ਓਵਰਸੀਜ਼ ਨਾਂ ਦੇ ਦਫ਼ਤਰ ਨੂੰ ਬੰਦ ਕਰ ਏਜੰਟ ਹੋਇਆ ਫਰਾਰ।
ਟਿਕਟ ਜਿਹੜੀ ਦਿੱਤੀ ਆ, ਟਿਕਟ ਸਿਰਫ ਇਹਨਾਂ ਨੇ ਪ੍ਰਿੰਟ ਹੀ ਦਿੱਤਾ ਦਾ ਮੈਨੂੰ। ਬਾਕੀ ਟਿਕਟ ਦਾ ਵੀਜ਼ਾ ਵੀ ਵੀਜ਼ਾ ਵੀ ਜਿਹੜਾ ਈ ਵੀਜ਼ਾ ਦਿੱਤਾ ਹੈ, ਇਹ ਕਹਿੰਦੇ ਕਿ ਵੀਜ਼ਾ ਜਿਹੜਾ ਤੇਰਾ ਸਟਿੱਕਰ ਵੀਜ਼ਾ ਆ, ਉੱਧਰ ਜਾ ਕੇ ਲੱਗੇਗਾ।
ਪੁਲਿਸ ਅਧਿਕਾਰੀ ਨੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਸ਼ੁਰੂ।
ਸਾਡੇ ਤਾਂ ਖੁਦ ਦੇ ਡਾਕੂਮੈਂਟ ਉਹਦੇ ਕੋਲ ਹੈ, ਅਸੀਂ ਤਾਂ ਖੁਦ ਬੜੇ ਪਰੇਸ਼ਾਨ ਬੈਠੇ ਹੋਏ ਆ। ਮੇਰੀ ਮਾਰਕਸ਼ੀਟ ਉਹਦੇ ਕੋਲ ਪਈ ਹੈ, ਡਾਕੂਮੈਂਟ ਉਹਦੇ ਕੋਲ ਪਏ ਆ, ਪੈਸੇ ਮੇਰੇ ਉਹਦੇ ਕੋਲ ਪਏ ਆ। ਮੈਂ ਖੁਦ ਉਹਨੂੰ ਸੱਤਰ ਹਜ਼ਾਰ ਰੁਪਏ ਦਿੱਤਾ ਹੋਇਆ ਆ ਆਪਣੀ ਫਾਈਲ ਲਾਉਣ ਵਾਸਤੇ।
ਅੱਜ ਜਿੱਥੇ ਦੇਖਿਆ ਆਫਿਸ ਬੰਦ ਹੈ ਇਹਦਾ। ਨਾਲ ਜਿਹੜੇ ਸੱਜਣ ਮਿੱਤਰ ਸਾਡੇ ਕਈ ਹੈਗੇ ਜਿਹਨਾਂ ਫਾਈਲ ਲਵਾਈ ਹੈ, ਉਹ ਸਭ ਇੱਥੇ ਇੱਦਾਂ ਹੀ ਵਿਚਾਰੇ ਫਿਰ ਰਹੇ ਨੇ।
ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ। ਲੋ ਹੁਣ ਉਹ ਦਫ਼ਤਰ ਖਾਲੀ ਹੋਇਆ ਪਿਆ, ਪਬਲਿਕ ਇਕੱਠੀ ਹੋਈ ਪਈ ਆ।
ਸੁਲੱਖਣ ਸਿੰਘ। ਕੋਈ ਰਾਤੀ ਇਹਨਾਂ ਦਾ ਕੋਈ ਝਗੜਾ ਹੋਇਆ ਕੋਈ ਅੱਠ ਕੁ ਵਜੇ ਨਾਲ, ਤੇ ਉਹ ਝਗੜੇ ਦੇ ਨਾਲ ਹੀ ਇਹ ਇਹ ਖਾਲੀ ਹੱਥੀਂ ਵਿਚਾਰਾ, ਕੋਈ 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 ਪਤਾ ਨਹੀਂ ਕੀ ਦੱਸਦੇ, ਕੋਈ ਗੋਲ ਜਿਹਾ ਬੈਟ ਉਹਨੂੰ ਕਹਿੰਦੇ ਬਸ ਉਹਨੇ ਮਾਰਿਆ ਇਹਦੇ, ਦੋ ਤਿੰਨ ਮਾਰਿਆ, ਛਾਤੀ ਤੇ ਵੱਜ ਗਏ ਆ ਤੇ ਕੋਲ ਲੱਤਾਂ ਲੁੱਤਾਂ ਤੇ ਹੀ ਮਾਰੇ ਆ। ਤੇ ਇਹ ਘਰ ਆਣ ਕੇ ਸੌਂ ਗਿਆ, ਮੁੜ ਕੇ ਨਹੀਂ ਉੱਠਿਆ ਇਹ ਰਾਤ।
ਠੀਕ ਹੈ।
ਹਾਂ, ਸ਼ਰਾਬ ਸ਼ਰੂਬ ਸਾਰੇ ਪੀਂਦੇ, ਉਹ ਵੀ ਪੀਂਦਾ ਸੀ ਜਿਹਨੇ ਮਾਰਿਆ, ਇਹ ਵੀ ਪੀਂਦਾ ਸੀ। ਹਾਂਜੀ, ਨਹੀਂ ਜਨਾਨੀ ਨੂੰ ਮੁੜ ਕੇ ਬਾਅਦ ਚ ਆਣ ਕੇ ਮਾਰਿਆ ਫਿਰ। ਉੱਥੋਂ ਲੜਾਈ ਉਧਰ ਹੋਈ, ਜਨਾਨੀ ਨੂੰ ਬਾਅਦ ਚ।
ਭਰਾ ਨੂੰ ਬਾਅਦ ਚ ਮਾਰਿਆ?
ਆ, ਭਰਾ ਨੂੰ। ਇਨਸਾਫ ਹੋਣਾ ਚਾਹੀਦਾ ਵਾ, ਜਿਹੜਾ ਜਿਹੜਾ ਗਲਤੀ ਜਿਹਨੇ ਕੀਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਲਾਸ਼ ਨੂੰ ਲਿਆ ਕਬਜ਼ੇ 'ਚ ਪੁਲਿਸ ਨੇ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਡੈਡ ਬੋਡੀ ਭੇਜੀ ਆ ਅਸੀਂ ਪੋਸਟਮਾਰਟਮ ਵਾਸਤੇ, ਵੇਖਦੇ ਹਾਂ ਜੋ ਵੀ ਪ੍ਰਤੱਖ ਕਾਰਨ ਹੋਣਗੇ ਉਹ ਕਾਰਵਾਈ ਕਰਾਂਗੇ।
ਕਾਰਨ ਦੱਸਿਓ।
ਇਹ ਫਿਲਹਾਲ ਇਹ ਕੁਛ ਸਟੇਟਮੈਂਟ ਨਹੀਂ ਕਿਸੇ ਨੇ ਦਿੱਤੀ ਹੈ ਜੀ।
ਠੀਕ, ਓਕੇ।
ਸਰ, ਮੇਰਾ ਪਿੰਡ ਗੌਂਸਪੁਰਾ ਵਾ, ਨਾਮ ਮੇਰਾ ਅੰਮ੍ਰਿਤਪਾਲ ਆ। ਸਰ, ਦੀਵਾਲੀ ਵਾਲੇ ਦਿਨ ਅਸੀਂ ਉੱਥੇ ਪਟਾਕੇ ਚਲਾਉਣ ਚੜ੍ਹੇ, ਰਾਤ ਰਾਤ ਪਟਾਕੇ ਚਲਾਉਣ ਚੜ੍ਹੇ ਤੇ ਸੱਸ ਮੇਰੀ ਆਈ ਹੋਈ ਸੀ, ਉਹਦੇ ਬਾਬਾ ਨਾਨਕ ਬਿਮਲਾ ਦੇਵੀ ਉਹਦਾ ਨਾਮ ਆ, ਉਮਰ ਸੱਠ ਸਾਲ। ਸਰ, ਤਕਰੀਬਨ ਉਹਨਾਂ ਦੇ ਨਾ ਪੇਟ 'ਤੇ ਕੋਈ ਚੀਜ਼ ਵੱਜੀ, ਅਸੀਂ ਸੋਚਿਆ ਕਿ ਪਟਾਕਾ ਵੱਜਾ ਵਾ। ਸਰ, ਅਸੀਂ ਨੀਚੇ ਲੈ ਕੇ ਗਏ ਤੇ ਕਾਫੀ ਡੂੰਘਾ ਜ਼ਖਮ ਸੀਗਾ ਤੇ ਸਰ ਅਸੀਂ ਸਿਵਲ ਹਸਪੀਟਲ ਲੈ ਕੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਗਨ ਸ਼ੂਟ ਹੋ ਸਕਦਾ ਵਾ, ਲੇਕਿਨ ਅਸੀਂ ਪੱਕਾ ਨਹੀਂ ਕਹਿ ਸਕਦੇ ਜਿੰਨਾ ਤੱਕ ਇਹਦੀ ਕੋਈ ਐਮ ਆਰ ਆਈ ਨਹੀਂ ਹੁੰਦੀ। ਸਰ, ਅਸੀਂ ਉਹਨੂੰ ਉਹਨਾਂ ਨੇ ਅੰਮ੍ਰਿਤਸਰ ਰੈਫਰ ਕਰਤਾ। ਸਰ, ਅੰਮ੍ਰਿਤਸਰ ਲੈ ਕੇ ਗਏ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕੀਤੇ ਤੇ ਉਹ ਕਹਿੰਦੇ ਕਲੀਅਰ ਕੁਝ ਨਹੀਂ ਆ ਰਿਹਾ ਸਾਨੂੰ ਕੀ ਆ। ਸਰ, ਉਹਨਾਂ ਨੇ ਫਿਰ ਕੱਲ੍ਹ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਉਹਨਾਂ ਨੇ ਗੋਲੀ ਕੱਢ ਕੇ ਸਾਨੂੰ ਦਿਖਾਈ ਹੈ ਕਿ ਆਹ ਇਹਨਾਂ ਨੇ ਗੋਲੀ ਹੀ ਵੱਜੀ ਹੈ। ਅਸੀਂ ਕਹਿ ਨਹੀਂ ਸਕਦੇ ਕੋਈ। ਸਰ, ਦੇਖੋ ਪਟਾਕੇ ਚੱਲ ਰਹੇ ਸੀ, ਆਵਾਜ਼ ਬਹੁਤ ਸੀਗੀ ਤੇ ਇਸ ਕਰਕੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿ ਕਿੱਧਰੋਂ ਆਈ ਤੇ ਕਿੰਨੇ ਮਾਰੀ। ਉਸ ਟਾਈਮ ਸਾਰੇ ਕੋਠੇ ਆਪਣੇ ਪਟਾਕੇ ਚਲਾ ਰਹੇ ਸੀਗੇ, ਹੁਣ ਅਸੀਂ ਕੁਝ ਨਹੀਂ ਕਹਿ ਸਕਦੇ ਸਰ ਕਿੰਨੇ ਚਲਾਈ ਹੈ। ਸਰ, ਹਾਲਾਤ ਤੇ ਕਾਫੀ ਗੰਭੀਰ ਹੈ, ਇੱਕ ਆਪਰੇਸ਼ਨ ਹੋ ਚੁੱਕਾ ਵਾ, ਇੱਕ ਦੋ ਤਿੰਨ ਮਹੀਨੇ ਬਾਅਦ ਫੇਰ ਹੋਣਾ ਵਾ, ਮਤਲਬ ਕਿ ਜ਼ਿਆਦਾ ਹੀ ਸੀਰੀਅਸ ਨੇ। ਸਰ, police ਬਿਆਨ ਲੈਣ ਗਈ ਸੀ। ਸਰ, ਅਸੀਂ ਇਹ ਇਹੀ ਚਾਹੁੰਦੇ ਹਾਂ ਇਨਸਾਫ ਮਿਲਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਸੀਗੇ ਉੱਥੇ, ਜੇ ਉਹਨਾਂ ਤੇ ਗੋਲੀ ਵੱਜ ਜਾਂਦੀ ਤਾਂ ਉਹਨਾਂ ਨੇ ਤੇ ਖਤਮ ਹੋ ਜਾਣਾ ਸੀ ਮੌਕੇ ਤੇ ਹੀ।
ਗੁਰਮੀਤ ਕੌਰ। ਘਟਨਾ ਕੋਠੇ ਤੇ ਸਾਰੇ ਬੰਬ ਚਲਾਉਣ ਡਏ ਸੀਗੇ, ਦੀਵਾਲੀ ਵਾਲਾ ਦਿਨ ਸੀਗਾ ਤੇ ਛੋਟੇ ਛੋਟੇ ਬੱਚੇ ਵੀ ਚੜੇ ਸੀਗੇ ਤੇ ਆਲ ਦੁਆਲੇ ਸਾਰੇ ਬੰਬ ਚੱਲਣ ਡਏ ਸੀ, ਅਸ- ਚੱਲਣ ਡਏ ਸੀ ਤੇ ਉਹ ਖਲੋਤੀ ਆ ਆਣ ਕੇ ਤੇ ਉਹਨੇ ਵੱਖੀ ਫੜ ਲਈ ਆ, ਉੱਥੇ ਡਿੱਗ ਪਈ ਆ ਤੇ ਇਹਨਾਂ ਦੇ ਦਿਲ 'ਚ ਵੀ ਇਹ ਬੰਬ ਬੁੰਬ ਵੱਜ ਗਿਆ ਹੈ ਕੋਈ ਤੇ ਚੁੱਕ ਕੇ ਥੱਲੇ ਲੈ ਗਏ ਆ। ਜਦੋਂ ਥੱਲੇ ਜਾ ਕੇ ਵੇਖਿਆ ਖੂਨੋ ਖੂਨ ਹੋਈ, ਖੂਨ ਵਗੀ ਜਾਂਦਾ ਤੇ ਵੇਖਿਆ ਤੇ ਛੇਕ ਵਾਂਗੂ ਛੇਕ ਹੋਇਆ ਆ। ਉਸੇ ਵੇਲੇ ਲੈ ਗਏ ਆ ਹਸਪਤਾਲ ਲੈ ਗਏ। ਕੋਈ ਸੁੱਜਾ ਬੁੱਝਾ ਹੀ ਨਹੀਂ ਕੀ ਬਣ ਗਿਆ ਸਾਡੇ ਨਾਲ, ਕੀ ਘਟਨਾ ਵਰਤ ਗਈ ਵਰਤ ਗਈ ਆ। ਅਜੇ ਤੱਕ ਸਾਡੀ ਗਲੀ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਇਹੋ ਜਿਹਾ ਕੰਮ ਕਦੀ ਹੋਇਆ ਨਹੀਂ ਜਿਹੜਾ ਹੋ ਰਿਹਾ ਹੈ। ਪਰ ਇਹਦਾ ਇਨਸਾਫ ਮਿਲਣਾ ਚਾਹੀਦਾ ਹੈ ਜਿਹਨੇ ਚਲਾਈ ਆ। ਛੋਟੇ ਛੋਟੇ ਬੱਚੇ ਵੀ ਆ, ਸਾਨੂੰ ਗਾਂਹ ਦਾ ਡਰ ਪੈ ਗਿਆ, ਅਸੀਂ ਕੋਠਿਆਂ ਤੇ ਨਹੀਂ ਚੜ੍ਹਦੇ। ਸਾਰੇ ਘਰ ਸਾਡੇ ਲਾਗੇ ਆਪਣੇ ਆ, ਸਾਰਿਆਂ ਦੇ ਬੱਚੇ ਇੱਕੋ ਕੋਠੇ ਤੇ ਵੀ ਹੋ ਜਾਂਦੇ ਆ ਇਕੱਠੇ। ਸਿਆਲ ਰਹਿਣਾ ਵੀ ਕੋਠੇ ਤੇ ਆ, ਸਾਡਾ ਤੇ ਚੜ੍ਹਨ ਦਾ ਦਿਲ ਨਹੀਂ ਕਰਦਾ ਕੋਠੇ ਤੇ।
ਇਸ ਸੰਬੰਧੀ ਨਾ ਸਾਨੂੰ ਹਸਪੀਟਲ ਤੋਂ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਿਮਲਾ ਦੇਵੀ ਆ, ਉਹ ਇੰਜਰਡ ਹੋਈ ਆ, ਉਹਦੇ ਆਣ ਕੇ ਹਾਸਲ ਕਰੋ ਬਿਆਨ, ਕਾਰਵਾਈ ਕਰੋ। ਅਸੀਂ ਗਏ, ਪਹੁੰਚੇ ਉੱਥੇ ਸਿਵਲ ਗੁਰੂ ਨਾਨਕ ਹਸਪੀਟਲ। ਉੱਥੇ ਡਾਕਟਰ ਸਾਹਿਬ ਨੇ ਜਿਹਨੂੰ ਫਿੱਟ ਨਹੀਂ ਦੱਸਿਆ। ਜਦੋਂ ਵੀ ਉਹ ਫਿੱਟ ਹੋਊਗੀ, ਬਿਆਨ ਦੇਣ ਦੇ ਫਿੱਟ ਹੋਊਗੀ, ਬਿਆਨ ਹਾਸਲ ਕਰਕੇ ਕਾਰਵਾਈ ਕੀਤੀ ਜਾਊ।
ਸਾਡੇ ਤਾਂ ਖੁਦ ਦੇ ਡਾਕੂਮੈਂਟ ਉਹਦੇ ਕੋਲ ਹੈ, ਅਸੀਂ ਤਾਂ ਖੁਦ ਬੜੇ ਪਰੇਸ਼ਾਨ ਬੈਠੇ ਹੋਏ ਆ। ਮੇਰੀ ਮਾਰਕਸ਼ੀਟ ਉਹਦੇ ਕੋਲ ਪਈ ਹੈ, ਡਾਕੂਮੈਂਟ ਉਹਦੇ ਕੋਲ ਪਏ ਆ, ਪੈਸੇ ਮੇਰੇ ਉਹਦੇ ਕੋਲ ਪਏ ਆ। ਮੈਂ ਖੁਦ ਉਹਨੂੰ ਸੱਤਰ ਹਜ਼ਾਰ ਰੁਪਏ ਦਿੱਤਾ ਹੋਇਆ ਆ ਆਪਣੀ ਫਾਈਲ ਲਾਉਣ ਵਾਸਤੇ।
ਤੇ ਮੈਡਮ, ਉਹ ਤਾਂ ਤੁਸੀਂ ਦਿੱਤੇ ਆ, ਪਰ ਸਾਰੇ ਡਾਕੂਮੈਂਟ ਕਿੱਥੇ ਪਏ ਨੇ ਹੁਣ? ਤੇ ਮੈਡਮ, ਉਹਨਾਂ ਦਾ ਕੋਈ ਤੁਹਾਨੂੰ ਕੋਲ ਅਤਾ ਪਤਾ, ਉਹਨਾਂ ਦਾ ਕੋਈ ਫੋਨ ਨੰਬਰ, ਕਨੈਕਟ ਨੰਬਰ ਹੋਏਗਾ ਤੁਹਾਡੇ ਕੋਲ? ਤੁਹਾਡੇ ਕੋਲ ਕਨੈਕਟ ਨੰਬਰ ਹੋਏਗਾ?
ਉਹ ਵੀ ਤੇ ਕੁਛ ਨਹੀਂ ਹੈਗਾ। ਫੋਨ ਦੋ ਦਿਨ ਫੋਨ ਦੋ ਦਿਨਾਂ ਤੋਂ ਉਹਨਾਂ ਨੇ ਬੰਦ ਕੀਤੇ। ਸਾਡੇ ਕੋਲ ਹੀ ਨੰਬਰ ਜਿਹੜਾ ਨੰਬਰ
ਅੱਛਾ ਜੀ।
ਹਾਂਜੀ, ਉਹ ਵੀ ਕੋਲ ਕਰ ਅਸੀਂ ਪਰੇਸ਼ਾਨ ਹੋਏ ਪਏ ਆ। ਸਾਡੇ ਖੁਦ ਦੀ ਮਾਰਕਸ਼ੀਟ ਕੋਲ ਪਈਆਂ, ਅਸੀਂ ਖੁਦ ਇੰਨੇ ਦੁਖੀ ਹੋਏ ਪਏ ਆ। ਸਾਡੇ ਧਮਕੀਆਂ ਧਮਕੀਆਂ ਆਈ ਜਾਣੀ ਕਰਕੇ ਸਾਡੇ ਘਰ ਧਮਕੀਆਂ ਦੇਈ ਜਾਣੀ ਸਾਡੇ
ਮੈਡਮ, ਉਹ
ਧਮਕੀਆਂ ਧਮਕੀਆਂ ਆਈ ਜਾਣੀਆਂ।
ਪਰ ਮੈਡਮ, ਤੁਸੀਂ ਇਹ ਤਾਂ ਪੱਕਾ ਕੋਲ ਰਹਿੰਦੇ, ਇਹਦਾ ਕੋਈ ਨਾ ਕੋਈ ਨੰਬਰ ਹੋਏਗਾ ਉਹਨਾਂ ਦਾ।
ਨੰਬਰ ਹੀ ਨਾ, ਉਹੀ ਨੰਬਰ ਸੀ ਹੁਣ ਥਰਟੀ ਨਾਈਨ ਵਾਲਾ ਵੀ ਨੰਬਰ ਕਰਦੇ ਸੀ।
ਹੂੰ ਹੂੰ
ਜਿਹੜਾ ਸਲਿੱਪ ਵਾਲਾ ਫੋਨ ਸੀ, ਉਹੀ ਫੋਨ ਤੇ ਸਾਡੇ ਨਾਲ ਗੱਲ ਹੁੰਦੀ, ਉਹ ਵੀ ਘਰ ਜਾਣਗੇ ਸਾਡੇ ਫੋਨ ਲੈ ਲੈਂਦੇ ਸੀ ਆਫਿਸ ਵਾਲੇ।
ਅੱਛਾ ਜੀ।
ਹਾਂਜੀ।
ਨਹੀਂ, ਤੁਹਾਡੇ ਕੋਲ ਕੋਈ
ਤਾਂ ਹੀ ਤਾਂ ਸਾਨੂੰ ਕੁਛ ਪਤਾ ਨਹੀਂ ਲੱਗਣ ਡਿਆ ਹੈਗਾ।
ਨਹੀਂ, ਉਹਨਾਂ ਦੇ ਆਧਾਰ ਕਾਰਡ ਵਗੈਰਾ ਕੋਈ?
ਇੱਕ ਐਡਰੈਸ ਉਹਨਾਂ ਦਾ ਮੋਗੇ ਵਾਲਾ, ਇੱਕ ਇੱਕ ਐਡਰੈਸ ਮੋਗੇ ਵਾਲਾ ਉਹਨਾਂ ਦਾ।
ਹਾਂਜੀ ਹਾਂਜੀ
ਠੀਕ ਹੈ।
ਉਹ ਤੁਸੀਂ ਫਿਰ ਮੈਂਸ਼ਨ ਕਰ ਦਿਓ।
ਹਾਂ, ਉਹ ਇੱਕ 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 ਬੰਦਾ ਜਿਹੜਾ ਹਰਪ੍ਰੀਤ ਸੀ।
ਹਾਂਜੀ ਹਾਂਜੀ ਹਾਂਜੀ
ਹਾਂਜੀ। ਉਹ ਵੀ ਉਹ ਵੀ ਕਰਨ ਦਿਆ, ਉਹ ਵੀ ਕੀਤਾ, ਮੋਗੇ ਵਾਲਾ ਐਡਰੈਸ ਕੀਤਾ ਆਪਣਾ।
ਹਾਂ।
ਹੁਣ ਇਹ ਨੀ ਨਾ ਪਤਾ ਕਿ ਉਹ ਪੱਕਾ ਐਡਰੈਸ ਹੈ ਜਾਂ ਫੇਕ ਐਡਰੈਸ ਦਿੱਤਾ। ਆਧਾਰ ਕਾਰਡ ਨੰਬਰ ਵੀ ਮੇਰੇ ਕੋਲ ਹੈਗਾ, ਇਹ ਨਹੀਂ ਪਤਾ ਹੁਣ ਕੀ ਲੱਗਦੇ ਵੀ ਕੀ ਹੈ ਫੇਕ ਹੈ ਨਾ। ਜਾਂ ਤੁਸੀਂ ਸਾਡੇ ਨਾਲ ਹੋ ਕੇ ਕੰਮ ਕਰੋ, ਤੁਸੀਂ ਵੀ ਸਾਡੇ ਨਾਲ ਰਹੋ ਥੋੜਾ ਜਿਹਾ, ਇਕੱਠੇ ਹੋ ਕੇ ਕੰਪਲੇਂਟ ਕਰੀਏ ਉਹਨਾਂ ਦੀ।
ਮੈਡਮ, ਅਸੀਂ ਤਾਂ ਨਾਲ ਹੀ ਆ, ਤਾਂ ਆਖਣਾ ਤੁਸੀਂ ਇਕੱਠੇ ਹੋਏ ਕਰੀਏ ਕੰਪਲੀਟ ਆਪਾਂ। ਆਓ ਤੁਸੀਂ ਵੀ ਇੱਥੇ।
ਤੁਸੀਂ ਆਓ, ਤੁਸੀਂ ਤੁਸੀਂ ਮਿਲ ਸਕਦੇ, ਤੁਸੀਂ ਕਿੱਥੇ ਹੋ?
ਮੈਂ ਦਫ਼ਤਰ ਤੱਕ ਖਲੋਤਾ।
ਦਫ਼ਤਰ ਹੋ?
ਹਾਂਜੀ।
ਤੁਸੀਂ ਕਿੱਥੇ ਮਿਲੋਗੇ ਸਾਨੂੰ?
ਤੁਸੀਂ ਦੱਸੋ ਕਿੱਥੇ, ਮੈਂ ਉੱਥੇ ਆ ਜਾਂਦਾ।
ਕੋਈ ਨਹੀਂ, ਮੈਂ ਤਾਂ ਤੁਹਾਨੂੰ ਆਪਣੇ ਬ੍ਰਦਰ ਨਾਲ ਗੱਲ ਕਰਕੇ ਨਾ ਪੁੱਛ ਕੇ ਦੱਸਦੀ ਹਾਂ ਤੁਹਾਨੂੰ, ਦੋ ਮਿੰਟ ਰੁਕੋ।
ਮੈਡਮ, ਤੁਹਾਡਾ ਕੀ ਨਾਂ ਜੇ?
ਠੀਕ ਹੈ, ਮੈਂ ਦੋ ਮਿੰਟ।
ਮੈਡਮ, ਤੁਹਾਡਾ ਤੁਹਾਡਾ ਨਾਂ ਕੀ ਜੇ?
ਹਾਂਜੀ।
ਤੁਹਾਡਾ ਨਾਂ ਕੀ ਜੇ?
ਮੇਰਾ ਮੈਂ ਸੋਹਣੀ ਗੱਲ ਕਰ ਰਹੀ ਹਾਂ, ਸੋਹਣੀ ਗੱਲ ਕਰ ਰਹੀ ਹਾਂ।
ਅੱਛਾ, ਆਪਣਾ ਮੀਡੀਆ ਤੋਂ ਬੋਲਦੇ ਪਏ ਆ ਤੇ ਮੀਡੀਆ ਵਾਲੇ ਸਾਰੇ ਇੱਥੇ ਆਏ ਹੋਏ ਨੇ। ਤੁਸੀਂ ਇਹ ਦੱਸ ਦਿਓ ਵੀ ਤੁਹਾਡੇ ਕੋਲ ਕੋਈ ਇਹਨਾਂ ਦਾ ਨੰਬਰ ਨੰਬਰ ਹੈਗਾ ਵਾ ਜਾਂ ਤੁਹਾਡੀ ਕਿਹੜੀ ਪੋਸਟ ਇੱਥੇ?
ਹਾਂਜੀ।
ਤੁਹਾਡੀ ਪੋਸਟ ਕੀ ਇੱਥੇ?
ਸਰ, ਮੈਂ ਨਾ ਮੈਂ ਤੁਹਾਨੂੰ ਦੱਸਣ ਡਈ, ਮੈਂ ਦੋ ਮਿੰਟ ਕੰਮ ਕਰਦੀ ਸੀ, ਰਿਸੈਪਸ਼ਨ ਬੈਠਦੀ ਇੱਕ ਮਿੰਟ ਤੇ ਕੈਬਿਨ ਤੇ ਬੈਠਦੀ, ਕੋਈ ਪੋਸਟਾਂ ਤਾਂ ਹੁੰਦੀਆਂ ਨੇ ਸਾਰੇ ਦੀਆਂ। ਇਹ ਤਾਂ ਬਸ ਆਇਆ ਗਿਆ ਕਲਾਇੰਟ ਡੀਲ ਕਰਦਾ ਸੀ, ਬਾਅਦ ਚ ਅਸੀਂ ਆਫਿਸ 'ਚ ਭੇਜ ਦਿੰਦੇ ਹੁੰਦੇ ਸੀ।
ਹੋਰ ਰਹਿੰਦਾ? ਅੱਛਾ, ਇਹਦਾ ਇਹਦਾ ਪੂਰਾ ਨਾਂ ਕੀ ਹੈ ਤੇ ਕਿਹੜਾ ਇਹਦਾ ਐਡਰੈਸ ਕਿੱਥੋਂ ਰਹਿੰਦਾ, ਕਿੱਥੋਂ ਦਾ ਇਹ?
ਇਹ ਸਰ ਇਹਦਾ ਹੈਗਾ ਸੀ ਗੁਰਵੀਰ ਸਿੰਘ, ਸਾਨੂੰ ਦੱਸਿਆ ਹੋਇਆ ਨਾਮ।
ਹੂੰ।
ਐਪਰੋਪਰੇਟਰ ਹੈਗਾ ਹਰਪ੍ਰੀਤ ਸਿੰਘ, ਠੀਕ ਆ, ਇਹ ਦੱਸਿਆ ਹੋਇਆ ਸਾਨੂੰ।
ਹੂੰ।
ਤੇ ਇੱਕ ਮੁੰਡਾ ਸੀ ਸਹਿਜ, ਇੱਕ ਮੁੰਡਾ ਸੀ ਸਿਮਰਨ।
ਹੂੰ।
ਇੱਥੇ।
ਇਹਦਾ ਇਹਦੀ ਰਿਹਾਇਸ਼ ਕਿੱਥੇ ਹੈ, ਰਹਿੰਦਾ ਕਿੱਥੇ ਸੀਗਾ?
ਠੀਕ ਹੈ। ਜਿਹੜਾ ਸਹਿਜ ਸੀ ਉਹ ਕਹਿੰਦਾ, ਜਿਹੜਾ ਸਹਿਜ ਸੀ ਉਹ ਤਾਂ ਕਹਿੰਦਾ, ਉਹਦਾ ਤਾਂ ਸਾਨੂੰ ਲੱਗਾ ਨਹੀਂ ਪਤਾ ਕਿ ਉਹ ਗੁਰਦਾਸਪੁਰ ਦਾ ਵਾ। ਜਿਹੜਾ ਮੋ- ਅਹ ਹੈਗਾ ਗੁਰਵੀਰ ਸਿੰਘ, ਜਿਹੜਾ ਪੈਸੇ ਕੋਈ ਚੱਕਦਾ ਸੀ, ਸਰਦਾਰ ਹਰਪ੍ਰੀਤ ਸਿੰਘ, ਇਹਨਾਂ ਨੂੰ ਪਤਾ ਜਿਹੜੇ ਪਹਿਲਾਂ ਗੱਲ ਕਰ ਰਹੀ, ਉਹ ਕਹਿੰਦਾ ਸੀ ਕਿ ਮੈਂ ਮੋਗੇ ਦਾ ਵਾਂ।
ਤੁਸੀਂ ਮੈਡਮ ਮੋਗੇ ਦਾ ਐਡਰੈਸ ਮਾੜਾ ਜਿਹਾ ਮੈਂਸ਼ਨ ਕਰ ਦਿਓ।
ਹੈਲੋ।
ਮੈਂ ਮੋਗੇ ਦਾ ਐਡਰੈਸ ਮਾੜਾ ਜਿਹਾ ਮੈਂਸ਼ਨ ਕਰ ਦਿਓ ਫਿਰ ਸਾਨੂੰ।
ਮੈਂ ਤੁਹਾਨੂੰ ਕਰਦੀ ਹਾਂ, ਸਭ ਹੁਣੇ ਕਰਦੀ ਹਾਂ।
ਚਲੋ ਉਹ ਕਰੋ ਤੇ ਇੱਕ ਤੁਸੀਂ ਮਤਲਬ ਕਿ
ਹਾਂਜੀ ਹਾਂਜੀ, ਮੈਂ ਮੈਂ ਤੁਹਾਨੂੰ ਸੈਂਡ ਕਰਨ ਲੱਗੀ ਹਾਂ, ਲਿੰਕ ਸੈਂਡ ਕਰਦੀ ਹਾਂ ਇਸੇ ਨੰਬਰ ਤੇ ਸੈਂਡ ਕਰਦੀ ਹਾਂ WhatsApp ਤੇ।
ਹਾਂ, ਤੁਸੀਂ ਮੈਡਮ ਸੈਂਡ ਕਰ ਦਿਓ। ਇੱਕ ਸਾਨੂੰ ਤੁਸੀਂ ਮਿਲੋ, ਮਤਲਬ ਆਪਾਂ ਮਿਲ ਕੇ ਤਾਂ ਕਰੀਏ ਡੀਲ ਕੀ ਕਰਨਾ ਉਹਦਾ।
ਹਾਂਜੀ।
ਜੇ ਵੀ ਤੁਹਾਡੇ ਕੋਲ ਕੋਈ ਡਾਕੂਮੈਂਟ ਮਾੜਾ ਚੰਗਾ ਪ੍ਰੂਫ ਹੈਗਾ, ਉਹ ਲੈ ਕੇ ਨਾਲ ਆ ਜਾਓ।
ਜੀ ਜੀ ਜੀ
ਮੇਰਾ ਨਾਮ ਵਿਲਸਨ ਮਸੀਹ ਹੈ ਤੇ ਮੈਂ ਇੱਥੇ ਹੁੱਡਾ ਕਲੋਨੀ 'ਚ can dream Overseas ਵਾਲਿਆਂ ਕੋਲ ਪੈਸੇ ਜਮ੍ਹਾਂ ਕਰਵਾਏ ਸੀ ਤੇ ਇਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਕਿ ਮੈਨੂੰ ਕਿ ਅੱਜ ਆ ਕੇ ਤੇ ਆਪਣੇ ਬਾਕੀ ਡਾਕੂਮੈਂਟ ਲੈ ਜਾਣ ਜੋ ਕਿ ਕੰਪਨੀ ਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਬਾਕੀ ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ, ਸਤਾਈ ਤਰੀਕ ਦੀ ਵੀਜ਼ਾ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ ਤੇ ਅੱਜ ਮੈਨੂੰ ਅੰਮ੍ਰਿਤਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ। ਅੱਜ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਗਿਆਰਾਂ ਵਜੇ ਆਏ ਆ ਤੇ ਅੱਜ ਆਫਿਸ ਬੰਦ ਆ ਸਵੇਰ ਦਾ।
ਕਿੰਨੇ ਪੈਸੇ ਤੇ ਕਿਹੜੀ ਕੰਟਰੀ ਜਾਣਾ?
ਮੇਰਾ ਲੈਗਜ਼ਮਬਰਗ ਦਾ ਲਾਇਆ ਸੀ ਤੇ ਛੇ ਲੱਖ ਰੁਪਏ ਦਿੱਤਾ ਦਾ ਮੈਂ।
ਜਿਹੜੇ ਡਾਕੂਮੈਂਟ ਜਿਹੜੇ ਦਿੱਤੇ ਇਹਨਾਂ ਨੇ, ਉਹ ਸਹੀ ਕਿ ਟਿਕਟ ਸਹੀ ਸੀ ਉਹ?
ਡਾਕੂਮੈਂਟ ਨਹੀਂ, ਟਿਕਟ ਟਿਕਟ ਤੇ ਸ਼ੋਅ ਹੋ ਰਹੀ ਹੈ, ਪਰ ਟਿਕਟ ਜਿਹੜੀ ਆ ਉਹ ਕਹਿੰਦੇ ਬਾਕੀ ਜਿਹੜੀ ਆ ਐਮਬੈਸੀ ਤੋਂ ਜਾ ਕੇ ਜਦੋਂ ਫਲਾਈਟ ਹੋਏਗੀ ਉੱਥੋਂ ਟਿਕਟ ਕਨਫਰਮ ਹੋਣੀ ਆ। ਟਿਕਟ ਜਿਹੜੀ ਦਿੱਤੀ ਆ, ਟਿਕਟ ਸਿਰਫ ਇਹਨਾਂ ਨੇ ਪ੍ਰਿੰਟ ਹੀ ਦਿੱਤਾ ਦਾ ਮੈਨੂੰ, ਬਾਕੀ ਟਿਕਟ ਦਾ ਵੀਜ਼ਾ ਵੀ ਵੀਜ਼ਾ ਵੀ ਜਿਹੜਾ ਈ ਵੀਜ਼ਾ ਦਿੱਤਾ ਹੈ, ਇਹ ਕਹਿੰਦੇ ਕਿ ਵੀਜ਼ਾ ਜਿਹੜਾ ਤੇਰਾ ਸਟਿੱਕਰ ਵੀਜ਼ਾ ਆ ਉੱਧਰ ਜਾ ਕੇ ਲੱਗੇਗਾ।
ਤੇ ਵੀਜ਼ਾ ਸਹੀ ਆ? ਕਿੰਨੀ ਠੱਗੀ ਹੋਈ ਜੀ ਤੁਹਾਡੇ ਨਾਲ?
ਮੇਰੇ ਨਾਲ ਛੇ ਲੱਖ।
ਹੁਣ ਦਫ਼ਤਰ ਹੈ ਕੋਈ?
ਦਫ਼ਤਰ ਕੋਈ ਨਹੀਂ ਹੈ, ਦਫ਼ਤਰ ਬੰਦ ਆ। ਫੋਨ ਕਰ ਰਹੇ ਆ, ਫੋਨ ਵੀ ਬੰਦ ਆ ਰਹੇ ਨੇ।
ਮੌਕੇ ਤੇ ਪੁਲਿਸ ਆਈ ਹੈ?
ਮੌਕੇ ਤੇ ਪੁਲਿਸ ਆਈ ਹੈ, ਬਾਕੀ ਹੁਣ ਅੱਗੇ ਉਹ ਕਾਰਵਾਈ ਕਰਨਗੇ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਕਿ ਜਾਂ ਮੇਰੇ ਪੈਸੇ ਦਵਾਏ ਜਾਣ।
ਭਾਈ, ਮੇਰਾ ਨਾਮ ਮੋਹਿਤ ਬੈਂਸ ਹੈ, ਮੈਂ ਗਰੋਟੇ ਦਾ ਇੱਧਰ ਰਹਿਣ ਵਾਲਾ ਤੇ ਮੇਰੇ ਨਾਲ ਸੱਠ ਹਜ਼ਾਰ ਰੁਪਏ ਦੀ ਠੱਗੀ ਹੋਈ ਹੈ। ਇਹ ਮੈਨੂੰ ਆਫਰ ਲੈਟਰ ਦਿਖਾਇਆ ਗਿਆ ਸੀਗਾ ਕਿ ਤੇਰਾ ਆਫਰ ਲੈਟਰ ਆ ਗਿਆ, ਵਰਕ ਆਫਰ ਲੈਟਰ, ਜਿਹਦੇ ਵਿੱਚ ਕਿ ਮੇਰੀ company triple white company group ਸੀਗਾ ਤੇ ਮੈਨੂੰ ਕਹਿੰਦੇ ਪਏ ਕਿ ਚੌਦਾਂ ਲੱਖ ਰੁਪਇਆ ਹੋਰ ਦੇ ਤੇ ਤੇਰੇ ਤੈਨੂੰ ਬਾਹਰ ਭੇਜ ਦੇਣਾ ਹੈ। ਮੈਂ ਪੇਮੈਂਟ ਦੇਣ ਆ- ਆਉਣ ਲੱਗਾ ਸੀਗਾ, ਬਟ ਮੈਂ ਰੁਕ ਗਿਆ। ਮੈਂ ਮੇਰੇ ਫਾਦਰ ਸਾਹਿਬ ਕਹਿੰਦੇ ਕਿ ਦੀਵਾਲੀ ਤੋਂ ਬਾਅਦ ਪੇਮੈਂਟ ਕਰਦੇ ਆ, ਦੀਵਾਲੀ ਤੱਕ ਵੇਟ ਕਰ ਲੈ, ਉਸ ਤੋਂ ਬਾਅਦ ਕਿਉਂਕਿ ਤੇਰਾ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਦਸ ਨਵੰਬਰ ਤੋਂ ਬਾਅਦ ਦਾ ਬੈਚ ਲੈਣਾ ਹੈ। ਮੈਨੂੰ ਕੋਈ ਅਰਜੈਂਟ ਮੈਰਿਜ ਸੀਗੀ, ਮੈਂ ਉਹਦੇ ਕਰਕੇ ਰੁਕੇ ਦਾ ਸੀਗਾ। ਤੇ ਮੇਰੇ ਫਾਦਰ ਸਾਹਿਬ ਕਹਿੰਦੇ ਕਿ ਦਸ ਨਵੰਬਰ ਤੋਂ ਬਾਅਦ ਜਾਣਾ ਤੇ ਤੂੰ ਪੇਮੈਂਟ ਉਦੋਂ ਦਵਾਂਗੇ ਆਪਾਂ, ਚੌਦਾਂ ਲੱਖ ਰੁਪਇਆ ਜੋ ਬਣਦੀ ਹੈ। ਫਿਰ ਸਾਨੂੰ ਕਹਿਣ ਲੱਗੇ ਕਿ ਹਾਫ ਪੇਮੈਂਟ ਹੋਣ ਦੇ ਤੋਂ ਹਾਫ ਰੀਚ ਤੇ ਦੇ ਦਿਓ, ਸੱਤ ਲੱਖ ਹੋਣ ਦੇ ਤੋਂ ਸੱਤ ਲੱਖ ਉੱਤੇ ਪਹੁੰਚ ਕੇ ਦੇ ਦਿਓ। ਮੇਰੇ ਫਾਦਰ ਸਾਹਿਬ ਕਹਿੰਦੇ ਚਲੋ ਦੀਵਾਲੀ ਤੋਂ ਬਾਅਦ ਜਦੋਂ ਤੁਹਾਡਾ ਪਹਿਲਾ ਬੈਚ ਕੋਈ ਵੀ ਚੱਲ ਜਾਏਗਾ, ਆਪਾਂ ਸੱਤ ਲੱਖ ਰੁਪਇਆ ਉਦੋਂ ਦੇ ਦਾਂਗੇ।
ਕਿਹੜੀ ਕੰਟਰੀ ਜਾਣਾ ਤੇ ਕਿੰਨੇ ਪੈਸੇ ਭੇਜੇ?
ਆਸਟ੍ਰੇਲੀਆ ਜਾਣਾ ਸੀਗਾ, ਚੌਦਾਂ ਲੱਖ ਰੁਪਏ ਦੀ ਸਾਡੀ ਗੱਲ ਹੋਈ ਦੀ ਸੀਗੀ।
ਕਿੰਨੇ ਪੈਸੇ ਦਿੱਤੇ?
ਹਾਲੇ ਮੈਂ ਸੱਠ ਹਜ਼ਾਰ ਰੁਪਏ ਦਿੱਤਾ, ਮੈਨੂੰ ਵਰਕ ਲੈਟਰ ਮਿਲਿਆ।
ਅੱਜ ਇੱਥੇ ਪਹੁੰਚੇ, ਅੱਜ ਕੀ ਵੇਖਿਆ ਆ ਕੇ?
ਅੱਜ ਇੱਥੇ ਦੇਖਿਆ ਆਫਿਸ ਬੰਦ ਹੈ ਇਹਦਾ। ਨਾਲ ਜਿਹੜੇ ਸੱਜਣ ਮਿੱਤਰ ਸਾਡੇ ਕਈ ਹੈਗੇ ਜਿਹਨਾਂ ਫਾਈਲ ਲਵਾਈ ਹੈ, ਉਹ ਸਭ ਇੱਥੇ ਏਦਾਂ ਹੀ ਵਿਚਾਰੇ ਫਿਰ ਰਹੇ ਨੇ, ਟੈਨਸ਼ਨ 'ਚ ਨੇ। ਕਈਆਂ ਦੇ ਬੜੇ ਬੜੇ ਪੈਸੇ ਲਏ ਆ, ਕਈਆਂ ਕੋ ਸੱਤ, ਕਈਆਂ ਕੋ ਪੰਦਰਾਂ, ਕਈਆਂ ਕੋ ਚੌਦਾਂ। ਸਾਡੀ ਇੱਕੋ ਬੇਨਤੀ ਹੈ ਮੇਰੀ ਕਿ ਪਲੀਜ਼ ਸਾਡੇ ਪੈਸੇ ਵਾਪਸ ਕਰਵਾ ਦਿੱਤੇ ਜਾਣ ਜਾਂ ਉਹ ਬੰਦਾ ਫੜ ਲਿਆ ਜਾਏ।
ਪੁਲਿਸ ਆਈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ, ਪੁਲਿਸ ਪ੍ਰਸ਼ਾਸਨ ਦਾ ਪੂਰਾ ਨੂੰ ਸਾਥ ਮਿਲ ਰਿਹਾ ਹੈ। ਬਾਕੀ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਤੇ।
ਹੈਪੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਲਾਗੇ ਦਫ਼ਤਰ ਵਿੱਚ ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ। ਲੋ ਹੁਣ ਉਹ ਦਫ਼ਤਰ ਖਾਲੀ ਹੋਇਆ ਪਿਆ, ਪਬਲਿਕ ਇਕੱਠੀ ਹੋਈ ਪਈ ਆ, ਜਿਨ੍ਹਾਂ ਨੂੰ ਜਾਣਕਾਰੀ ਦਿੱਤੀ ਕਿ ਆ ਕੇ ਦਰਖਾਸਤਾਂ ਲਿਖ ਕੇ ਜੋ ਵੀ ਤੁਹਾਨੂੰ ਉਹਦੇ ਬਾ- ਬਾਰੇ ਜਾਣਕਾਰੀ ਆ, ਉਹ police ਨੂੰ ਦੱਸੀ ਜਾਏ ਤੇ ਉਹ ਆਦਮੀ ਨੂੰ ਟਰੇਸ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ, ਉਹ ਪੂਰਤੀ ਕੀਤੀ ਜਾਵੇ।
ਕਿੰਨੇ ਕੁ ਲੋਕ ਇਕੱਠੇ ਹੋਏ?
ਕੋਈ ਤਕਰੀਬਨ ਸੱਠ ਸੱਤਰ ਆਦਮੀ ਇਕੱਠੇ ਹੋਏ ਨੇ।
ਹੁਣ ਤੁਸੀਂ ਇਹਨਾਂ ਨੂੰ ਕੀ ਕਿਹਾ ਵਾ?
ਇਹੀ ਕਿਹਾ ਜੀ ਕਿ ਥਾਣੇ ਮੇਰੇ ਨਾਲ ਚੱਲੋ, ਆਪੇ ਆਪਣੇ ਆਪਣੇ ਅਪਲਾਈ ਐਪਲੀਕੇਸ਼ਨ ਅਪਲਾਈ ਕਰੋ।
ਉਸ ਤੋਂ ਬਾਅਦ ਕਾਰਵਾਈ।
ਇਹ ਸਨ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ।